ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸ਼ਹੀਦੀ ਜੋੜ ਮੇਲ ਦੇ ਵਿੱਚ 10 ਸਮਾਧਾਨ ਕੇਂਦਰਾਂ ਦੀ ਸਥਾਪਨਾ ਕੀਤੀ ਗਈ ਹੈ। ਇਹਦੇ ਵਿੱਚ ਇੱਕ ਮੈਡੀਕਲ ਸੈਟਅਪ ਜਿਹੜਾ ਡੀਸੀ ਆਫਿਸ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਅੱਜ ਪ੍ਰੋਬਬਲੀ ਫੰਕਸ਼ਨਲ ਹੋ ਜਾਏਗਾ। ਸਾਡੇ ਕੋਲ ਮੁਲਾਜ਼ਮ ਇੱਥੇ ਸੀਟਡ ਨੇ ਜਿਹੜੇ ਨੋਟ ਕਰਦੇ ਨੇ ਸ਼ਿਕਾਇਤਕਰਤਾ ਦਾ ਨਾਮ, ਉਹਨਾਂ ਦਾ ਐਡਰੈਸ, ਉਹਨਾਂ ਦਾ ਮੋਬਾਈਲ ਨੰਬਰ ਤੇ ਉਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ, ਕੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਇਹ ਸਾਰੇ ਦੇ ਸਾਰੇ ਸਮਾਧਾਨ ਕੇਂਦਰ ਫੰਕਸ਼ਨਲ ਹੋ ਚੁੱਕੇ ਨੇ। ਵੱਡਾ ਸਪੀਕਰ ਲੱਗਿਆ ਹੋਇਆ, ਇੱਥੋਂ ਅਸੀਂ ਅਨਾਉਂਸਮੈਂਟ ਵੀ ਕਰਵਾ ਰਹੇ ਹਾਂ ਕਿ ਜਿਹੜੇ ਵੀ ਮਾਪਿਓ ਸੁਣ ਪਾ ਰਹੇ ਨੇ, ਜਿਨ੍ਹਾਂ ਦਾ ਬੱਚਾ ਗੁਆਚ ਗਿਆ ਹੈ, ਬੱਚੇ ਦਾ ਇਹ ਨਾਮ ਹੈ ਜਿਹੜਾ ਇਸ ਸਮਾਧਾਨ ਕੇਂਦਰ ਦੇ ਅੰਦਰ ਇਸ ਟਾਈਮ ਬੈਠਾ ਹੋਇਆ ਹੈ, ਤੇ ਤੁਸੀਂ ਬੱਚੇ ਨੂੰ ਆ ਕੇ ਨਾਲ ਲੈ ਜਾਓ। ਮਿਸਿਸ ਤੇ ਬੱਚਾ ਉਹ ਵੱਖ ਹੋ ਗਏ ਨੇ ਭੀੜ ਦੇ ਵਿੱਚ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਰਸ਼ ਹੈਗਾ ਇਸ ਸਭਾ ਦੇ ਵਿੱਚ। ਅਸੀਂ ਕੀ ਕੀਤਾ ਹੈ, ਉਹਨਾਂ ਦੀ ਵੀਡੀਓ ਕੈਪਚਰ ਕਰ ਲਈ ਹੈ, ਕੰਟਰੋਲ ਰੂਮ ਦੇ ਉੱਪਰ ਬਾਕੀ ਸਮਾਧਾਨ ਕੇਂਦਰਾਂ ਦੇ ਉੱਪਰ ਨੋਟ ਕਰਾ ਦਿੱਤੀ ਹੈ। ਹੁਣ ਇੱਕ ਦਿੱਕਤ ਇਹਦੇ ਵਿੱਚ ਇਹ ਆ ਰਹੀ ਹੈ ਕਿ ਇਹਨਾਂ ਕੋਲ ਮੋਬਾਈਲ ਵੀ ਨਹੀਂ ਹੈ ਤੇ ਵਾਈਫ ਤੇ ਬੱਚੇ ਦੀ ਫੋਟੋ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਅਤੇ ਅੱਜ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ ਪਹੁੰਚੇ ਹਾਂ ਤੇ ਕੁਝ ਪੁਲਿਸ ਅਫਸਰ ਸਾਡੇ ਨਾਲ ਜੁੜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਉਰੇ ਇੱਕ ਸਾਮਦਾਨ ਕੇਂਦਰ ਖੋਲ੍ਹਿਆ ਹੋਇਆ ਹੈ, ਬਹੁਤ ਲੋਕ ਉਰੇ ਆਉਂਦੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਕਿ ਸਾਮਦਾਨ ਕੇਂਦਰ ਕੀ ਹੁੰਦਾ। ਤੁਸੀਂ ਇਹਨੂੰ ਪੂਰਾ ਐਕਸਪਲੇਨ ਕਰ ਦੋਗੇ?
ਜੀ। ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸ਼ਹੀਦੀ ਜੋੜ ਮੇਲ ਦੇ ਵਿੱਚ 10 ਸਮਾਧਾਨ ਕੇਂਦਰਾਂ ਦੀ ਸਥਾਪਨਾ ਕੀਤੀ ਗਈ ਹੈ। ਇਹਦੇ ਵਿੱਚ ਇੱਕ ਮੈਡੀਕਲ ਸੈਟਅਪ ਜਿਹੜਾ ਡੀਸੀ ਆਫਿਸ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਅੱਜ ਪ੍ਰੋਬਬਲੀ ਫੰਕਸ਼ਨਲ ਹੋ ਜਾਏਗਾ, ਐਂਡ ਇੱਕ ਯੂਨਿਟ ਜਿਹੜਾ ਹੈਗਾ ਪੁਲਿਸ ਦਾ ਹੈਗਾ, ਇਹ ਸੈਟਅਪ ਕੀਤਾ ਗਿਆ ਹੈ। ਦਾ ਪਰਪਸ is ਕਿ ਇੰਨੇ ਵੱਡੇ ਇਕੱਠ ਦੇ ਵਿੱਚ, ਐਡੇ ਵੱਡੇ ਸਮਾਗਮ ਦੇ ਵਿੱਚ ਪਰਿਵਾਰ ਆਪਣੇ ਛੋਟੇ ਬੱਚਿਆਂ ਦੇ ਜਾਂ ਬਜ਼ੁਰਗ ਜਿਹੜੇ ਹੈਗੇ ਨੇ ਉਹ ਪਰਿਵਾਰ ਨਾਲੋਂ ਵੱਖ ਹੋ ਜਾਂਦੇ ਨੇ, ਜਾਂ ਐਡਲਟਸ ਵੀ ਅਸੀਂ ਦੇਖਿਆ ਹੈਗਾ ਵੱਡੀ ਉਮਰ ਦੇ ਵੀ ਆਪਸ ਦੇ ਵਿੱਚ ਅੱਗੇ ਪਿੱਛੇ ਹੋ ਜਾਂਦੇ ਨੇ। ਸੋ ਅਸੀਂ ਬੇਸਿਕਲੀ ਵੀ ਆਰ ਟਰਾਈਂਗ ਕਿ ਇਹਨਾਂ ਨੂੰ ਆਪਣੇ ਪਰਿਵਾਰ ਨਾਲ ਮਿਲਾ ਦਈਏ। ਸਾਡੇ ਕੋਲ ਮੁਲਾਜ਼ਮ ਇੱਥੇ ਸੀਟਡ ਨੇ ਜਿਹੜੇ ਨੋਟ ਕਰਦੇ ਨੇ ਸ਼ਿਕਾਇਤਕਰਤਾ ਦਾ ਨਾਮ, ਉਹਨਾਂ ਦਾ ਐਡਰੈਸ, ਉਹਨਾਂ ਦਾ ਮੋਬਾਈਲ ਨੰਬਰ ਤੇ ਉਹਨਾਂ ਨੂੰ ਕੀ ਪ੍ਰੋਬਲਮ ਆ ਰਹੀ ਹੈ, ਕੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਫਿਰ ਤੁਸੀਂ ਜਿਵੇਂ ਦੇਖ ਪਾ ਰਹੇ ਹੋ, ਸਾਡੇ ਕੋਲ ਇੱਕ LED ਸਟੈਂਡੀ ਹੈਗੀ ਆ ਜਿਹੜੀ ਅਸੀਂ ਸਾਰੇ ਸਮਾਧਾਨ ਕੇਂਦਰਾਂ ਦੇ ਉੱਪਰ ਲਗਾਈ ਹੋਈ ਹੈ। ਇਹ ਸਾਡਾ ਕੰਟਰੋਲ ਰੂਮ ਹੈਗਾ ਹੈ ਜੀ। ਇਹ ਬਾਕੀ ਜੋਤੀ ਸਰੂਪ ਗੁਰਦੁਆਰਾ ਸਾਹਿਬ, ਨਾਰਕੋਟਿਕਸ ਸੈੱਲ ਦੇ ਨੇੜੇ, ਬਾਬਾ ਬੰਦਾ ਬਹਾਦਰ ਚੌਂਕ, ਵੇਰਕਾ ਬੂਥ, ਚੁੰਗੀ ਨੰਬਰ 4, ਸਿਵਲ ਹਸਪਤਾਲ ਦੇ ਨੇੜੇ ਤੇ ਬਾਬਾ ਬੰਦਾ ਬਹਾਦਰ ਯਾਦਗਾਰੀ ਗੇਟ ਦੇ ਨੇੜੇ। ਇਸ ਤਰ੍ਹਾਂ ਅਸੀਂ ਤੇ ਇਹ ਜਿਹੜਾ ਟੈਂਪਰੇਰੀ ਪੁਲਿਸ ਲਾਈਨ ਮੇਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੱਥੇ ਆਪਾਂ ਹੁਣ ਖੜੇ ਹਾਂ, ਇਹ ਸਾਰੇ ਦੇ ਸਾਰੇ ਸਮਾਧਾਨ ਕੇਂਦਰ ਫੰਕਸ਼ਨਲ ਹੋ ਚੁੱਕੇ ਨੇ। ਤੁਸੀਂ ਇੱਥੇ ਆ ਕੇ ਆਪਣਾ ਨੋਟ ਕਰਵਾਉਂਦੇ ਹੋ ਜਦੋਂ ਜਿਹੜਾ ਬੱਚਾ ਫੋਰ ਐਗਜ਼ਾਮਪਲ ਆਪਣੇ, ਮੈਂ ਤੁਹਾਨੂੰ ਉਦਾਹਰਣ ਵਜੋਂ ਦੱਸਦੀ ਹਾਂ, ਆਪਣੇ ਪਰਿਵਾਰ ਨਾਲੋਂ ਵੱਖ ਹੋ ਗਿਆ ਹੈ, ਇੱਥੋਂ ਅਸੀਂ ਉਹਦੀ ਇਮੇਜ ਕੈਪਚਰ ਕਰ ਲੈਂਦੇ ਹਾਂ। ਉਹ ਸਿੱਧਾ ਕੰਟਰੋਲ ਰੂਮ ਤੇ ਬਾਕੀ ਸਮਾਧਾਨ ਕੇਂਦਰਾਂ ਦੇ ਉੱਪਰ ਬੱਚੇ ਦੀ ਇਮੇਜ ਚਲੀ ਜਾਂਦੀ ਹੈ। ਸੋ ਜੇ ਉਹਦੇ ਪੇਰੈਂਟਸ ਕਿਸੇ ਵੀ ਸਮਾਧਾਨ ਹੋਰ ਕੇਂਦਰ ਦੇ ਉੱਤੇ ਪਹੁੰਚੇ ਨੇ ਤੇ ਬੱਚੇ ਦੀ ਉਹਨਾਂ ਨੇ ਸ਼ਿਕਾਇਤ ਲਿਖਵਾਈ ਹੈ, ਤਾਂ ਇੱਥੋਂ ਹੀ ਉਹ ਵੀਡੀਓ ਦੇਖ ਕੇ ਆਪਣੇ ਬੱਚੇ ਨੂੰ ਪਛਾਣ ਲੈਂਦੇ ਨੇ।
ਜਾਂ ਫਿਰ ਜੇ ਉਹ ਉੱਥੇ ਨਹੀਂ ਪਹੁੰਚੇ ਤਾਂ ਅਸੀਂ ਉਹਨਾਂ ਦੇ ਬੱਚੇ ਦੀ ਇਮੇਜ ਲੈ ਕੇ ਸਾਡੇ ਸਰਕੂਲੇਟ ਕਰ ਰਹੇ ਹਾਂ, ਸੋ that ਜਦੋਂ ਵੀ ਉਹ ਮਾਪਿਓ ਪਹੁੰਚਦੇ ਨੇ, ਹੁਣ ਨਹੀਂ ਤਾਂ 1 ਘੰਟੇ ਬਾਅਦ ਜਾਂ 2 ਘੰਟੇ ਬਾਅਦ, ਅਸੀਂ ਉਹਨਾਂ ਨੂੰ ਬੱਚੇ ਨਾਲ ਮਿਲਾ ਸਕੀਏ। Plus there is a public address system, ਪਿੱਛੇ ਤੁਸੀਂ ਦੇਖ ਪਾ ਰਹੇ ਹੋ ਵੱਡਾ ਸਪੀਕਰ ਲੱਗਿਆ ਹੋਇਆ। ਇੱਥੋਂ ਅਸੀਂ ਅਨਾਉਂਸਮੈਂਟ ਵੀ ਕਰਵਾ ਰਹੇ ਹਾਂ ਕਿ ਜਿਹੜੇ ਵੀ ਮਾਪਿਓ ਸੁਣ ਪਾ ਰਹੇ ਨੇ, ਜਿਨ੍ਹਾਂ ਦਾ ਬੱਚਾ ਗੁਆਚ ਗਿਆ ਹੈ, ਬੱਚੇ ਦਾ ਇਹ ਨਾਮ ਹੈ ਜਿਹੜਾ ਇਸ ਸਮਾਧਾਨ ਕੇਂਦਰ ਦੇ ਅੰਦਰ ਇਸ ਟਾਈਮ ਬੈਠਾ ਹੋਇਆ ਹੈ, ਤੇ ਤੁਸੀਂ ਬੱਚੇ ਨੂੰ ਆ ਕੇ ਨਾਲ ਲੈ ਜਾਓ। ਸੋ ਕੱਲ ਸਾਡੇ ਕੋਲੇ ਕਾਫੀ ਕੰਪਲੇਂਟਸ ਸੀਗੀਆਂ ਐਂਡ ਕਾਫੀ ਅਸੀਂ ਟਰੇਸ ਕੀਤੀਆਂ ਨੇ। ਸੋ ਬਹੁਤ ਬੜਾ ਪੋਜ਼ਿਟਿਵ ਰਿਸਪੌਂਸ ਹੈਗਾ ਹੈ। ਸੋ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹਦੇ ਲਈ ਬਹੁਤ ਮਿਹਨਤ ਕੀਤੀ ਹੈਗੀ ਹੈ ਤੇ ਉਹਨਾਂ ਦਾ ਇਹ ਪਰਸਨਲ ਇੰਟਰਸਟ ਨਾਲ ਉਹਨਾਂ ਨੇ ਲੈ ਕੇ ਇਹਨੂੰ ਖੜਾ ਕੀਤਾ ਹੈ। Thank you ਜੀ।
ਮੈਮ, ਥੋੜੇ ਟਾਈਮ ਨਾ ਪਹਿਲਾਂ ਤੁਹਾਡੇ ਕੋਲ ਇੱਕ ਪਰਸਨ ਆਇਆ ਸੀ ਤੇ ਉਹਨਾਂ ਦਾ ਸ਼ਾਇਦ I think ਪਤਾ ਨਹੀਂ ਵਾਈਫ, ਪਤਾ ਨਹੀਂ ਬੱਚਾ ਗਵਾਚ ਗਿਆ ਸੀ, ਤੁਸੀਂ ਉਹਨਾਂ ਨੂੰ ਕਿਵੇਂ ਹੈਂਡਲ ਕੀਤਾ?
ਹਾਂਜੀ, ਸਾਡੇ ਕੋਲੇ ਹੁਣੀ ਕੁਝ ਦੇਰ ਪਹਿਲਾਂ ਕੰਪਲੇਂਟ ਆਈ ਹੈਗੀ ਹੈ। ਉਹਨਾਂ ਦੇ ਮਿਸਿਸ ਤੇ ਬੱਚਾ ਉਹ ਵੱਖ ਹੋ ਗਏ ਨੇ ਭੀੜ ਦੇ ਵਿੱਚ, ਜਿਵੇਂ ਆਪਾਂ ਦੇਖ ਰਹੇ ਹਾਂ ਕਿ ਬਹੁਤ ਰਸ਼ ਹੈਗਾ ਇਸ ਸਭਾ ਦੇ ਵਿੱਚ। ਅਸੀਂ ਕੀ ਕੀਤਾ ਹੈ, ਉਹਨਾਂ ਦੀ ਵੀਡੀਓ ਕੈਪਚਰ ਕਰ ਲਈ ਹੈ, ਕੰਟਰੋਲ ਰੂਮ ਦੇ ਉੱਪਰ ਬਾਕੀ ਸਮਾਧਾਨ ਕੇਂਦਰਾਂ ਦੇ ਉੱਪਰ ਨੋਟ ਕਰਾ ਦਿੱਤੀ ਹੈ। ਹੁਣ ਇੱਕ ਦਿੱਕਤ ਇਹਦੇ ਵਿੱਚ ਇਹ ਆ ਰਹੀ ਹੈ ਕਿ ਇਹਨਾਂ ਕੋਲ ਮੋਬਾਈਲ ਵੀ ਨਹੀਂ ਹੈ ਤੇ ਵਾਈਫ ਤੇ ਬੱਚੇ ਦੀ ਫੋਟੋ ਨਹੀਂ ਹੈ। ਸੋ ਅਸੀਂ ਇਹਨਾਂ ਨੂੰ ਵੇਟ ਕਰਨ ਲਈ ਕਿਹਾ ਹੈ ਕਿ ਜੇ ਸਾਡੇ ਕੋਲੇ ਕਿਸੇ ਵੀ ਕਿਸੇ ਨਾਕੇ ਦੇ ਉੱਤੇ ਜਾਂ ਕਿਤੇ ਵੀ ਇਹਨਾਂ ਦੇ ਵਾਈਫ ਤੇ ਮਿਸਿਸ ਪਹੁੰਚਦੇ ਨੇ, ਉਹ ਸਾਡੇ ਕੋਲੇ ਇਨਫੋਰਮੇਸ਼ਨ ਆ ਜਾਏਗੀ, ਸਮਾਧਾਨ ਕੇਂਦਰ ਇਨਫੋਰਮੇਸ਼ਨ ਆਏਗੀ ਤਾਂ ਅਸੀਂ ਪਰਿਵਾਰ ਨਾਲ ਮਿਲਾ ਦਿਆਂਗੇ।